ਤੁਹਾਡਾ ਜੀ?
ਗੁਰਤੇਜ ਸਿੰਘ ਸਰ ਮੇਰਾ ਨਾਮ।
ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਮੇਰਾ ਪਿੰਡ ਘਰਿਆਲਾ ਸਰ।
ਤੇ ਕੀ ਗੱਲਬਾਤ ਹੋਈ ਹੈ ਸਭਰਾ ਦੇ ਵਿੱਚ?
ਸਰ, ਮੈਂ ਪਾਰਸਲ ਵੰਡਣ ਦਾ ਕੰਮ ਕਰਦਾ ਸਭਰਾਵਾਂ ਤੋਂ। ਪਾਰਸਲ ਵੰਡ ਕੇ ਮੈਂ ਤੁੰਗਾ ਨੂੰ ਜਾ ਰਿਹਾ ਸੀਗਾ ਤੇ ਦੋ ਅਣਪਛਾਤੇ ਆਦਮੀ ਆਏ ਅਗਲੇ ਬੰਨੇ ਮੋਟਰਸਾਈਕਲ ਡੱਕ ਕੇ, ਤੇ ਇੱਕ ਨੇ ਦਾਤਰ ਫੜਿਆ ਹੱਥ 'ਚ ਤੇ ਉਹਨੇ ਮੇਰੇ ਵੱਲੋਂ ਦੋ ਬਾਹਾਂ ਖਿਲਾਰ ਕੇ ਸੜਕ ਡੱਕ ਕੇ ਤੇ ਦਾਤਰ ਵੇਖ ਕੇ ਮੈਂ ਮੋਟਰਸਾਈਕਲ ਡੱਕ ਲਿਆ ਤੇ ਮੋਟਰਸਾਈਕਲ ਡੱਕ ਕੇ ਉਹਨੇ ਮੈਨੂੰ ਕਹਿੰਦਾ, ਜਿੰਨਾ ਕੈਸ਼ ਹੈਗਾ ਦੇ ਦੇ। ਮੇਰੇ ਮੋਢੇ ਦਾਤਰ ਰੱਖਿਆ ਸੀਗਾ। ਜਿੰਨਾ ਕੈਸ਼ ਹੈਗਾ ਮੈਨੂੰ ਦੇ ਦੇ। ਮੈਂ ਕੈਸ਼ ਕੱਢਣ ਲੱਗਾ, ਉਹਨੇ ਕਿਹਾ ਤੂੰ ਨਹੀਂ ਕੁਛ ਵੀ ਕੱਢਣਾ, ਅਸੀਂ ਆਪੇ ਕੱਢਾਂਗੇ। ਸਾਰਾ ਕੈਸ਼ ਮੇਰੇ ਜੇਬੋਂ ਕੱਢ ਕੇ ਲੈ ਗਏ। 12,000 ਰੁਪਇਆ ਕੈਸ਼ ਸੀ ਮੇਰੇ ਕੋਲ।
ਕਿੰਨਾ ਕੈਸ਼ ਕਿੰਨਾ ਹੈ?
12,000 ਰੁਪਇਆ ਸਰ।
ਦਰਖਾਸਤ ਦਿੱਤੀ ਕੋਈ ਇਸ ਸੰਬੰਧੀ?
ਹਾਂਜੀ ਸਰ, ਦਰਖਾਸਤ ਦਿੱਤੀ ਆ।
ਕਾਰਵਾਈ ਹੋਈ ਹੁਣ ਤੱਕ?
ਹਾਂਜੀ ਸਰ, ਹੋਈ ਆ ਕਾਰਵਾਈ, ਪਰਚਾ ਦਰਜ ਕਰ ਦਿੱਤਾ ਵਾ।
ਕਿੰਨੇ ਵਜੇ ਦਾ ਟਾਈਮ ਹੈ ਜਦੋਂ ਤੁਹਾਡੇ ਨਾਲ?
ਸਰ, 2 ਵਜੇ ਦਾ ਟਾਈਮ ਸੀ।
ਕੀ ਮੰਗ ਕਰਦੇ ਹੋ?
ਸਰ, ਮੰਗ ਅਸੀਂ ਇਹ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਡਾ?
ਮੇਰਾ ਨਾਮ ਬਲਰਾਜ ਸਿੰਘ ਵੀਰ।
ਕੀ ਮਾਮਲਾ ਸਾਰਾ ਜਿਹੜਾ ਅੱਜ ਲੁੱਟ ਖੋਹ ਦੀ ਵਾਰਦਾਤ ਹੋਈ ਹੈ?
ਇਹ ਵੀਰ ਜੀ ਮਾਮਲਾ ਹੈਗਾ, ਮੁੰਡਾ ਡਿਲੀਵਰੀ ਬੁਆਏ ਕਰਦਾ ਸਾਡੇ ਨਾਲ ਤੇ ਇਹ ਵੀਰ ਦੇ ਅੱਜ ਤੁੰਗੀ ਬੰਦੇ ਪਏ ਨੇ ਦੋ ਜਣੇ ਤੇ ਇਹਦਾ ਕੈਸ਼ ਲੈ ਗਏ ਸਾਰਾ ਇਹ।
ਕਿੰਨੇ ਕੁ ਵਜੇ ਦਾ ਟਾਈਮ ਹੋਊਗਾ?
ਇਹ ਵੀਰ ਦੇ ਮੁਤਾਬਕ 2 ਵਜੇ ਦਾ ਟਾਈਮ ਆ।
ਕਿਹੜੀ ਕਿਹੜੀ ਜਗ੍ਹਾ ਤੇ ਲੁੱਟ ਦੀ ਵਾਰਦਾਤ ਹੋਈ?
ਇਹ ਵੀਰ ਜੀ ਤੁੰਗਾ ਵਾਲੀ ਰੋਈ।
ਇਸ ਸਭਰਾ ਤੋਂ ਤੁੰਗਾ ਨੂੰ ਜਾ ਰਿਹਾ ਸੀ?
ਹਾਂਜੀ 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 ਹਾਂਜੀ।
ਕਿਹੜੀ ਜਗ੍ਹਾ ਤੇ ਹੋਈ ਹੈ ਇਹ?
ਇਹ ਤੁੰਗਾ ਵਾਲੀ ਜਿਹੜੇ ਸਭਰਾ ਵੀਰ ਰੋਈ ਤੇ ਉੱਥੇ ਹੋਈ ਹੈ ਵੀਰ ਜੀ, ਵੀਰ ਦੇ ਕਹਿਣ ਮੁਤਾਬਕ। ਹਾਂਜੀ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀ ਉਹ?
ਕਿੰਨੇ ਵਜੇ
ਇਹ 2 ਵਜੇ ਦਾ ਵੀਰ ਜੀ ਟਾਈਮ ਆ।
ਦਿਨ ਦਿਹਾੜੇ ਮਤਲਬ ਇਦਾਂ ਹੋ?
ਹਾਂਜੀ, ਦਿਨ ਦਿਹਾੜੇ ਵੀਰ ਜੀ, ਦਿਨ ਦਿਹਾੜੇ, ਮਤਲਬ ਦਿਨ ਪੂਰਾ ਦਿਨ ਆ, 2 ਵਜੇ ਵੀ ਇਹ ਪੂਰਾ ਹੀ ਆ ਕਿ ਦਿਨ।
ਦਰਖਾਸਤ ਦਿੱਤੀ ਕੋਈ?
ਹਾਂਜੀ ਵੀਰ, ਦੇਤੀ ਦਰਖਾਸਤ, FIR ਵੀ ਹੋ ਗਈ ਤੇ ਉਹਨਾਂ ਨੇ ਅਗਲੀ ਕਾਰਵਾਈ ਕਰਤੀ ਸ਼ੁਰੂ।
ਅੱਛਾ ਅੱਛਾ।
ਹਾਂਜੀ ਹਾਂਜੀ।
ਕੋਈ ਕੈਮਰੇ ਦੀ ਵੀਡੀਓ ਵੀ ਆਈ?
ਹਾਂਜੀ, ਕੈਮਰੇ ਉਹ ਵੀਰ ਚੈੱਕ ਕਰਨ ਦੇ, ਪੁਲਿਸ ਵਾਲੇ ਵੀਰ ਸਾਰੇ ਕਰਨ ਦੇ, ਉਹਨਾਂ ਫੁੱਲ ਸਪੋਰਟ ਕੀਤੀ ਹੈ।